ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਆਪਾਂ ਕੋਟਲਾ ਛਪਾਕੀ ਪਾਠ ਪੜ੍ਹ ਚੁੱਕੇ ਹਾਂ। ਅੱਜ ਆਪਾਂ ਇਸ ਪਾਠ ਦੇ ਪਾਠ ਅਭਿਆਸ ਦਾ ਪ੍ਰਸ਼ਨ ਨੰਬਰ ਛੇ ਪੜ੍ਹੋ ਅਤੇ ਸਮਝੋ ਕਰਾਂਗੇ। ਪਹਿਲਾਂ ਪੜ੍ਹਦੇ ਹਾਂ। ਦਾਈ, ਬਾਰੀ, ਮੀਟੀ। ਹਾਂਜੀ ਬੱਚਿਓ, ਇਸ ਨੂੰ ਪੜ੍ਹ ਕੇ ਇਹ ਪਤਾ ਲੱਗਦਾ ਹੈ ਕਿ ਇਸ ਵਿੱਚ ਕੁਝ ਸ਼ਬਦਾਂ ਦੇ ਅਰਥ ਦਿੱਤੇ ਗਏ ਹਨ, ਉਹਨਾਂ ਦਾ ਭਾਵ ਦਿੱਤਾ ਗਿਆ ਹੈ। ਆਪਾਂ ਇਹਨਾਂ ਨੂੰ ਸਮਾਨਾਰਥਿਕ ਸ਼ਬਦ ਵੀ ਕਹਿ ਸਕਦੇ ਹਾਂ। ਦਾਈ ਦਾ ਸਮਾਨਾਰਥਿਕ ਸ਼ਬਦ ਬਾਰੀ ਜਾਂ ਮੀਟੀ ਹੈ। ਦਾਈ ਨੂੰ ਆਪਾਂ ਵਾਰੀ ਜਾਂ ਮੀਟੀ ਵੀ ਕਹਿੰਦੇ ਹਾਂ। ਅੱਗੇ ਹੈ ਝੱਗਾ। ਝੱਗੇ ਨੂੰ ਬੱਚਿਓ ਆਪਾਂ ਹੋਰ ਕੀ ਕਹਿੰਦੇ ਹਾਂ? ਕਮੀਜ਼। ਹਾਂਜੀ, ਹੋਰ ਕੁੜਤਾ ਵੀ ਕਹਿੰਦੇ ਹਾਂ। ਸ਼ਾਬਾਸ਼। ਅੱਗੇ ਹੈ ਸ਼ਾਮਤ। ਸ਼ਾਮਤ ਦਾ ਭਾਵ ਹੁੰਦਾ ਹੈ ਮੁਸੀਬਤ, ਬਿਪਤਾ। ਆਪਾਂ ਪਾਠ ਵਿੱਚ ਵੀ ਪੜ੍ਹਿਆ ਹੈ, ਜਿਹੜਾ ਅੱਗੇ ਪਿੱਛੇ ਦੇਖੇ ਉਸ ਦੀ ਸ਼ਾਮਤ ਆਈ ਏ। ਜਿਹੜਾ ਅੱਗੇ ਪਿੱਛੇ ਝਾਕਦਾ ਹੈ ਉਹਦੇ ਕੋਟਲੇ ਪੈਂਦੇ ਹਨ ਅਤੇ ਉਹਦੀ ਸ਼ਾਮਤ ਆਉਂਦੀ ਹੈ, ਮਤਲਬ ਕਿ ਉਸ 'ਤੇ ਬਿਪਤਾ ਆ ਜਾਂਦੀ ਹੈ। ਅੱਗੇ ਹੈ ਆਨੰਦ, ਖੁਸ਼ੀ, ਖੇੜਾ। ਬੱਚਿਆਂ ਨੂੰ ਖੇਡ ਕੇ ਆਨੰਦ ਮਿਲਦਾ ਹੈ, ਭਾਵ ਕਿ ਖੁਸ਼ੀ ਮਿਲਦੀ ਹੈ। ਅਸ਼ੋਪਲੇ। ਅਸ਼ੋਪਲੇ ਹੁੰਦਾ ਹੈ ਬੱਚਿਓ ਹੌਲੀ ਜਿਹੇ, ਮਲਕ ਦੇਣੀ, ਜਿਸ ਦਾ ਕਿਸੇ ਨੂੰ ਪਤਾ ਨਾ ਲੱਗੇ। ਚੌਕਸ। ਚੌਕਸ ਨੂੰ ਆਪਾਂ ਹੋਰ ਕੀ ਕਹਿ ਸਕਦੇ ਹਾਂ? ਚੁਕੰਨੇ, ਸਾਵਧਾਨ, ਜਾਂ ਆਪਾਂ ਇਸ ਨੂੰ ਖਬਰਦਾਰ ਵੀ ਕਹਿ ਸਕਦੇ ਹਾਂ। ਅੱਗੇ ਹੈ ਤਾਕ। ਤਾਕ ਹੁੰਦਾ ਹੈ ਝਾਕ, ਉਡੀਕ ਵਿੱਚ। ਬੱਚੇ ਆਪਣੀ ਬਾਰੀ ਦੀ ਤਾਕ ਵਿੱਚ ਰਹਿੰਦੇ ਹਨ, ਝਾਕ ਵਿੱਚ ਰਹਿੰਦੇ ਹਨ। ਅੱਗੇ ਹੈ ਨਿਚੱਲਾ। ਨਿਚੱਲਾ ਹੁੰਦਾ ਹੈ ਬੱਚਿਓ ਟਿਕ ਕੇ, ਬਿਨਾਂ ਹਰਕਤ ਤੋਂ, ਚੁੱਪਚਾਪ। ਬੱਚੇ ਨਿਚੱਲੇ ਨਹੀਂ ਬੈਠ ਸਕਦੇ, ਭਾਵ ਕਿ ਚੁੱਪਚਾਪ ਜਾਂ ਟਿਕ ਕੇ ਨਹੀਂ ਬਹਿ ਸਕਦੇ। ਹਾਂਜੀ ਬੱਚਿਓ, ਤੁਸੀਂ ਇਹਨਾਂ ਸਮਾਨਾਰਥਿਕ ਸ਼ਬਦਾਂ ਨੂੰ ਕਾਪੀ ਵਿੱਚ ਲਿਖਣਾ ਹੈ ਤੇ ਪੜ੍ਹਨਾ ਹੈ। ਧੰਨਵਾਦ।